ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Muktsar dairy farm ਤੇ। ਜਿਹੜੇ ਵੀਰ ਆਪਣੇ ਚੈਨਲ ਤੇ ਅੱਜ ਪਹਿਲੀ ਵਾਰੀ ਦੋਸਤ ਵੀਡੀਓ ਵੇਖ ਰਹੇ ਹਨ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਲੱਗੀ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲੈਣ, ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਤੇ ਜਿਹੜੇ ਵੀਰ ਫੇਸਬੁੱਕ ਤੇ ਪੇਜ ਤੇ ਵੀਡੀਓ ਵੇਖ ਰਹੇ ਹਨ, ਉਹ ਫੇਸਬੁੱਕ ਪੇਜ ਨੂੰ ਫੋਲੋ ਜਰੂਰ ਕਰ ਲੈਣ। ਅੱਗੇ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਗਾਵਾਂ। ਬਾਕੀ ਬਾਈਆਂ ਤੋਂ ਪੁੱਛਾਂਗੇ ਦੁੱਧ ਬਾਰੇ ਤੇ ਰੇਟਾਂ ਬਾਰੇ ਜਾਣਕਾਰੀ ਲਵਾਂਗੇ। ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਣਾ ਤੇ ਸ਼ੇਅਰ ਜਰੂਰ ਕਰ ਦੇਣਾ। ਕਰਾਂਗੇ ਆਪਾਂ ਗੱਲਬਾਤ।
ਮੈਂ ਨਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਆਪਣਾ ਨਾਂ ਜੀ?
ਨਾਮ ਗੁਰਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਝਤਰੇ।
ਠੀਕ ਆ, ਆਪਣਾ ਵਪਾਰ ਦਾ ਹੀ ਕੰਮ ਆ ਜੀ?
ਜੀ ਸਰ।
ਠੀਕ ਆ, ਨੰਬਰ ਬੋਲ ਦੇ ਆਪਣਾ।
8429918456 ਜੀ।
ਠੀਕ ਆ, ਆਪਣੇ ਫਾਰਮ ਤੇ ਕਿੰਨੀਆਂ ਮੱਝਾਂ ਗਾਵਾਂ ਹੁੰਦੀਆਂ ਹਨ?
ਮੱਝਾਂ ਗਾਵਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ, ਅੱਜ 10 ਲਿਆਂਦੀਆਂ ਜੀ।
ਮੰਡੀ ਦੇ 10 ਲਿਆਂਦੀਆਂ ਸੀ ਤੇ ਕਿੰਨੀਆਂ ਸੇਲ ਕਰਤੀਆਂ ਅੱਜ?
ਸੱਤ ਕਰਤੀਆਂ, ਤਿੰਨਾਂ ਤੇ ਆਫਰ ਅੱਜ ਮੰਡੀ 'ਚ।
ਅੱਛਾ।
ਝੜੀ ਦਾ ਕਰਕੇ।
ਠੀਕ ਆ, ਤਿੰਨਾਂ ਤੇ ਆਫਰ ਪੂਰਾ?
ਪੂਰਾ।
ਤੇ ਤਿੰਨੇ ਸੂਈਆਂ ਸਵਾਈਆਂ ਜੀ?
ਤਿੰਨੇ ਸੂਈਆਂ, ਇੱਕ ਜਰਸੀ ਪੰਜਾਬ ਵਾਲੀ।
ਅੱਛਾ ਜੀ।
ਇੱਕ ਜਰਸੀ ਕਾਫੀ ਕਲਰ ਦੀ ਆ।
ਅੱਛਾ ਜੀ।
ਇੱਕ ਵੈੜ ਡੱਬੀ ਆ।
ਠੀਕ ਆ।
ਹਾਂਜੀ।
ਤੇ ਕੀ ਮੁੱਲ ਹੋਣ ਵਾਲਾ?
ਇਹ ਆਪਾਂ ਨਾ ਤਿੰਨੇ ਲਾਟ ਹੀ ਦੇ ਦਿਆਂਗੇ 23-23 ਹਜ਼ਾਰ ਨੂੰ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕਿੰਨਾ ਹੋਣ ਵਾਲਾ?
ਦੁੱਧ ਕਿਹੜਾ ਜਰਸੀ ਦਾ ਉਹਦਾ 12, ਦੂਸਰੀ ਜਰਸੀ ਹੇਠਾਂ 10, ਡੱਬੀ ਹੇਠਾਂ 14।
ਠੀਕ ਆ।
ਅਸੀਂ ਚੱਲੇ ਹੀ ਕਿ ਤੈਨੂੰ
ਤੇ ਮੱਝਾਂ ਵੀ ਆਪਣੇ ਫਾਰਮ ਤੇ ਹੁੰਦੀਆਂ?
ਮੱਝਾਂ ਵੀ ਆ ਜਾਂਦੀਆਂ।
ਠੀਕ ਆ।
ਟੱਕਰ ਨਹੀਂ ਹੁੰਦੀ, ਸੱਜਰ ਮੱਝ ਆ ਜਾਂਦੀ।
ਸੱਜਰ ਮੱਝਾਂ।
ਹਾਂਜੀ।
ਠੀਕ ਆ। ਜਿਹੜੀ ਆਪਾਂ ਪਹਿਲੇ ਨੰਬਰ ਤੇ ਆ ਗਾਂ ਵੇਖ ਰਹੇ ਆ ਜੀ।
ਹਾਂਜੀ।
ਇਹ ਸੂਈ ਹੋਈ ਆ?
ਇਹ ਸੂਈ ਆ ਜੀ।
ਕਿੰਨੇ ਦਿਨਾਂ ਦੀ?
ਇਹਨੂੰ ਸੂਈ ਨੂੰ ਅੱਜ ਹਫ਼ਤਾ ਹੋ ਗਿਆ ਵੀਰੇ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਠੀਕ ਆ, ਦੁੱਧ ਕਿੰਨਾ ਜੀ?
ਦੁੱਧ ਇਹਦੇ ਹੇਠਾਂ 14-15 ਕਿਲੋ, ਹਾਂ ਚੋਤੀ ਇਹ ਚੱਲੇ ਝੜੀ ਦਾ ਕਰਕੇ।
ਠੀਕ ਆ, ਬੱਚਾ ਮਗਰ ਕੀ ਆ?
ਮਗਰ ਵੱਛਾ ਜੀ ਇਹਦੇ।
ਵੱਛਾ।
ਹਾਂਜੀ।
ਮਾੜੀ ਤੋਰ ਕੇ ਵਿਖਾ ਦੇ। ਦੋਸਤੋ, ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ, ਮਗਰ ਵੱਛਾ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਬਹੁਤ ਵਧੀਆ ਕੱਦ ਕਾਠ ਤੇ ਅੱਡਰ ਦਾ ਵੀ ਸਾਈਜ਼ ਕਰ ਲਓ ਚੈੱਕ ਦੋਸਤੋ, ਥੋੜੀ ਜਿਹੀ ਚੋ ਦਿੱਤੀ ਗਈ ਆ। ਬਾਕੀ ਸਾਰੀ ਜਾਣਕਾਰੀ ਬਾਈ ਨੇ ਆਪਾਂ ਨੂੰ ਦੇ ਦਿੱਤੀ, ਬਾਕੀ ਹੋਰ ਵੀ ਜਾਣਕਾਰੀ ਲੈਨੇ ਆ ਮੁੱਲ ਬਾਰੇ ਸਹੀ। ਫੇਸ ਕੁਆਲਿਟੀ ਤੁਹਾਨੂੰ ਦੁਬਾਰਾ ਕਰਾ ਦਿੰਦੇ ਚੈੱਕ ਦੋਸਤੋ, ਬਹੁਤ ਵਧੀਆ। ਮੰਡੀ ਦਾ ਜੀ ਮੁੱਲ ਕੀ ਕਰਦੇ ਜੀ ਇਹਦਾ?
ਮੁੱਲ ਸਵੇਰੇ ਦਾ 55 ਕਰਦੇ ਜੀ।
55,000। ਤੇ ਹੁਣ ਦਾ ਮੁੱਲ ਕੀ ਆ ਫਿਰ?
ਹੁਣ ਤਿੰਨਾਂ ਦੇ ਹਿਸਾਬ ਨਾਲ 23-23 ਹਜ਼ਾਰ ਦਾ।
ਇਹਦਾ 23,000 ਰੁਪਿਆ।
ਹਾਂ, ਲਾ।
ਜੇ ਕੋਈ ਕੱਲੀ ਵੀ ਖਰੀਦਣਾ ਚਾਹਵੇ?
ਕੱਲੀ ਤਾਂ 30,000 ਦੀ।
ਕੱਲੀ ਤੇ
ਅੱਜ ਤੇ ਕੱਲ ਦੇ ਸਮੇਂ ਚ।
ਅੱਜ ਸੋਮ ਮੰਗਲਵਾਰ ਤੱਕ।
ਸੋਮ ਮੰਗਲਵਾਰ ਤੱਕ।
ਠੀਕ ਆ।
ਹਾਂਜੀ।
ਤੇ ਗਾਂ ਦੂਜੇ ਨੰਬਰ ਵਾਲੀ ਗਾਂ ਜੀ?
ਇਹ ਜਰਸੀ ਆ ਪੰਜਾਬ ਵਾਲੀ।
ਠੀਕ, ਇਹ ਵੀ ਸੂਈ ਹੋਈ ਆ?
ਹਾਂਜੀ।
ਕਿੰਨੇ ਦਿਨਾਂ ਦੀ?
ਇਹਨੂੰ ਆ ਤੀਜਾ ਦਿਨ ਆ, ਮਗਰ ਵੱਛੀ ਜਰਸੀ।
ਮਗਰ ਵੀ ਵੱਛੀ ਆ?
ਜੀ।
ਠੀਕ ਆ। ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਸਹੀ 12 ਕਿਲੋ ਆ।
12 ਕਿਲੋ?
ਐਨ ਚਵਾਵੀ ਵਾਲੇ।
ਠੀਕ ਆ। ਮਾੜੀ ਤੋਰ ਕੇ ਵਿਖਾ ਦੇ ਵੀ। ਦੋਸਤੋ, ਕਰ ਲਓ ਕੁਆਲਿਟੀ ਚੈੱਕ। ਸਿੰਗ ਜ਼ਰੂਰ ਆ, ਕੱਦ ਕਾਠ ਵੀ ਬਹੁਤ ਵਧੀਆ ਦੋਸਤੋ। ਤੇ ਅਡਰ ਤੇ ਮਾਰ ਲਓ ਨਿਗਾਹ। ਜੇ ਕੋਈ ਵੀਰ ਦੀਆਂ ਤਿੰਨੇ ਗਾਵਾਂ ਕੋਈ ਖਰੀਦਣਾ ਚਾਹੁੰਦਾ, ਬਾਈ 23-23 ਹਜ਼ਾਰ ਚ ਦੇ ਦੇਗਾ। ਜੇ ਕੋਈ ਕੱਲੀ ਗਾਂ ਖਰੀਦਣਾ ਚਾਹੁੰਦਾ, ਕੱਲੀ ਕੱਲੀ ਦੀ ਆਪਾਂ ਜਾਣਕਾਰੀ ਲੈ ਕੇ ਬਾਈ ਤੋਂ ਦਿੰਨੇ ਆ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਵਿਖਾਈ, ਉਹ 30,000 ਰੁਪਿਆ ਮੁੱਲ ਬਾਈ ਆਂਦੇ ਕਰਦੇ ਆ, ਬਾਕੀ ਮੌਕੇ ਤੇ ਹੋ ਜਾਏਗਾ ਮਾਣ ਤਾਣ। ਜਿਹੜੀ ਦੂਜੇ ਨੰਬਰ ਤੇ ਤੋਰੀ ਆ?
ਹਾਂਜੀ।
ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਤਾਂ ਇਹਦਾ ਉਵੇਂ ਕੀਤਾ 45,000।
ਅੱਛਾ ਜੀ।
ਲਾਟ ਦੇ ਹਿਸਾਬ ਨਾਲ 23-23 ਹਜ਼ਾਰ ਲੋ, ਕੱਲੀ ਦੇ ਦਿਆਂਗੇ 28,000 ਦੀ।
ਕੱਲੀ 28,000 ਦੀ?
ਹਾਂਜੀ।
ਠੀਕ ਆ। ਅਗਾਂਹ ਤੀਜੇ ਨੰਬਰ ਵਾਲੀ ਤੁਹਾਨੂੰ ਵੈੜ ਦੀ ਜਾਣਕਾਰੀ ਲੈਣੇ ਆ ਬਾਈ ਤੋਂ। ਇਹ ਵੀ ਸੂਈ ਹੋਈ ਆ ਜੀ?
ਇਹ ਸੂਈ ਆ ਜੀ, ਕਾਫੀ ਕਲਰ ਦੀ ਵੱਛੀ ਆ ਮਗਰ ਵੀ।
ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਏ ਬਈ 12-13 ਦਿਨ।
12-13 ਦਿਨ। ਸੂਆ ਕਿਹੜਾ?
ਦੂਜਾ ਜੀ।
ਦੂਜਾ। ਮੌਕੇ ਤੇ ਦੁੱਧ ਕਿੰਨਾ ਆਣਾ?
ਮੌਕੇ ਤੇ 10।
10 ਕਿਲੋ ਦੋਵਾਂ ਟਾਈਮਾਂ ਦਾ?
ਹਾਂ ਯਾਰ।